ਇਦਾਂ ਹੀ ਭਗਤ ਕਬੀਰ ਜੀ ਨੇ ਵੀ ਆਪਣੀ ਬਾਣੀ 'ਚ ਬਿਆਨ ਕੀਤਾ ਹੈ। ਪਹਿਲੀ ਕੁਰੂਪ ਕੁਜਾਤ ਕੁਲੱਖਣੀ, ਸਹੁਰੇ ਪਈਐ ਬੁਰੀ। ਜਿਹੜੀ ਮੇਰੇ ਮਨ ਦੀ ਪਹਿਲੀ ਭੈੜੀ ਬਿਰਤੀ ਸੀ, ਉਹ ਕੁਰੂਪ ਸੀ, ਕੁਜਾਤ ਸੀ ਤੇ ਕੁਲੱਖਣੀ ਸੀ। ਸਹੁਰੇ ਪਈਐ ਬੁਰੀ, ਭਾਵ ਜਿਹਨੇ ਮੈਨੂੰ ਨਾ ਸੰਸਾਰੀ ਰਹਿਣ ਦਿੱਤਾ ਤੇ ਨਾ ਮੈਨੂੰ ਨਿਰੰਕਾਰੀ ਰਹਿਣ ਦਿੱਤਾ, ਨਾ ਧਰਮ ਵਾਲੇ ਬੰਨੇ ਪੂਰਾ ਰਹਿਣ ਦਿੱਤਾ, ਨਾ ਸਮਾਜ ਵਾਲੇ ਬੰਨੇ ਪੂਰਾ ਰਹਿਣ ਦਿੱਤਾ। ਪਹਿਲੀ ਕੁਰੂਪ ਕੁਜਾਤ ਕੁਲੱਖਣੀ, ਸਹੁਰੇ ਪਈਐ ਬੁਰੀ। ਤੇ ਇਹਨਾਂ ਸ਼ਬਦਾਂ ਦੇ ਨਾਲ ਅਗਲਿਆਂ ਨੇ ਸਾਖੀਆਂ ਘੜੀਆਂ ਵੀ ਸ਼ਾਇਦ ਇੱਥੇ ਭਗਤ ਕਬੀਰ ਜੀ ਆਪਣੀ ਇਸਤਰੀ ਦੀ ਗੱਲ ਕਰ ਰਹੇ ਆ। ਇਹਨਾਂ ਸ਼ਬਦਾਂ ਦੇ ਨਾਲ ਸਾਖੀਆਂ ਵੀ ਘੜੀਆਂ ਨੇ ਵੀ ਭਗਤ ਕਬੀਰ ਜੀ ਆਪਣੀ ਵਹੁਟੀ ਦੀ ਗੱਲ ਕਰ, ਜਿਹੜੀ ਪਹਿਲੀ ਕੁਰੂਪ ਸੀ, ਕੁਜਾਤ ਸੀ, ਕੁਲੱਖਣੀ ਸੀ, ਸਹੁਰੇ ਪਈਐ, ਵੀ ਜਿਹੜੀ ਸਹੁਰੇ ਘਰ ਵੀ ਚੰਗੀ ਨਹੀਂ ਸੀ, ਪੇਕੇ ਘਰ ਵੀ ਚੰਗੀ ਨਹੀਂ ਸੀ। ਇੱਥੇ ਗੱਲ ਇਸਤਰੀ ਦੀ ਨਹੀਂ ਹੋ ਰਹੀ, ਇੱਥੇ ਮਨ ਦੀ ਭੈੜੀ ਬਿਰਤੀ ਦੀ ਹੋ ਰਹੀ ਹੈ, ਮਨ ਦੀ ਭੈੜੀ ਮੱਤ ਦੀ ਹੋ ਰਹੀ ਹੈ। ਪਹਿਲੀ ਕੁਰੂਪ ਕੁਜਾਤ ਕੁਲੱਖਣੀ, ਸਹੁਰੇ ਪਈਐ ਬੁਰੀ, ਅਬ ਕੀ ਹੋਣ ਵਾਲੀ, ਜਿਹੜੀ ਗੁਰੂ ਵੱਲੋਂ ਮਿਲੀ ਸ੍ਰੇਸ਼ਟ ਵਾ। ਅਬ ਕੀ ਸਰੂਪ, ਉਹ ਕੁਰੂਪ ਸੀ, ਇਹ ਸਰੂਪ ਵਾ। ਅਬ ਕੀ ਸਰੂਪ ਸੁਜਾਨ ਸੁਲੱਖਣੀ, ਇਹ ਸੁਜਾਨ ਵਾ, ਸਿਆਣੀ ਆ। ਬੰਦਾ ਆਪਣੀ ਮੱਤ ਨਾਲ ਹੀ ਸਿਆਣਾ ਹੁੰਦਾ ਵਾ, ਮੱਤ ਉੱਚੀ ਹੋਵੇ ਤੇ ਲੋਕ ਸਿਆਣਾ। ਇਸੇ ਨੂੰ ਭਗਤ ਕਬੀਰ ਜੀ ਨੇ ਕਿਹਾ ਸੀ ਨਾ, ਕੋਠੜੇ ਮੈਂ ਕੋਠੜੀ ਪਰਮ ਕੋਠੀ vichar, ਗੁਰ ਦੀਨੀ ਬਸਤ ਕਬੀਰ ਕੋ ਲੇਵੋ ਬਸਤ ਸੰਭਾਰ। ਇਹ ਸਰੀਰ ਕੋਠਾ ਵਾ, ਦਿਮਾਗ ਇਹਦੇ ਵਿੱਚ ਨਿੱਕੀ ਜਿਹੀ ਕੋਠੜੀ ਆ। ਤੇ ਇਸ ਦਿਮਾਗ ਕੋਠੜੀ ਵਿੱਚ ਜਿਹਨੇ ਚੰਗੀਆਂ ਵਿਚਾਰਾਂ ਕੀਤੀਆਂ ਨੇ, ਉਹ ਆਪਣੇ ਆਪ ਸਿਆਣਾ ਬਣ ਜਾਂਦਾ, ਸੂਝਵਾਨ। ਕੋਠੜੇ ਮੈਂ ਕੋਠੜੀ ਪਰਮ ਕੋਠੀ vichar. ਬੰਦਾ ਸਰੀਰ ਦੇ ਅੰਗਾਂ ਕਰਕੇ ਨਹੀਂ ਸਿਆਣਾ ਮੰਨਿਆ ਜਾਂਦਾ ਵੀ ਕਿਸੇ ਦੀ ਹਾਈਟ ਬੜੀ ਹੋਵੇ, ਕਿਸੇ ਦਾ ਨੱਕ ਬੜਾ ਤਿੱਖਾ ਹੋਵੇ, ਕਿਸੇ ਦੀਆਂ ਅੱਖਾਂ ਬੜੀਆਂ ਸੋਹਣੀਆਂ ਹੋਣ, ਮੱਥਾ ਬੜਾ ਵਧੀਆ ਹੋਵੇ, ਰੰਗ ਬੜਾ ਕਮਾਲ ਦਾ ਹੋਵੇ। ਨਾ ਨਾ, ਵਿਚਾਰਾਂ ਕਰਕੇ ਸੋਹਣਾ ਮੰਨਿਆ ਜਾਂਦਾ ਹੈ। ਜਦੋਂ vichar ਹੁੰਦੇ ਨੇ, ਪੁੱਛਦੇ ਨੇ ਲੋਕ, ਉਹਦੇ ਖਿਆਲਾਤ ਵਧੀਆ ਹੁੰਦੇ ਨੇ। ਤੇ ਇੱਕ ਬੇਨਤੀ ਕਰਾਂ ਸਾਹਿਬ, ਚੁਗਿਰਦਾ ਜਿਹੜਾ ਔਰਾ ਵਾ ਕਿਵੇਂ ਮਨੁੱਖ ਤੇ ਪ੍ਰਭਾਵ ਪੈਂਦਾ। ਜੇ ਪਰਿਵਾਰ ਵਿੱਚ ਕਈ ਵਾਰੀ ਬੰਦਾ ਕਹਿੰਦਾ ਨਾ ਮੈਂ, ਜੇ ਤੁਸੀਂ ਇੱਕ ਸਾਨੂੰ ਸੰਗਤ ਕਰ ਲਈ, ਗੁਰੂ ਸਾਹਿਬ ਨੇ ਕਿਉਂ ਆਖਿਆ ਸੀ? ਇੱਕ ਔਰਾ ਕੰਮ ਕਰਦਾ। ਜਦੋਂ ਤੁਸੀਂ ਸੰਗਤ ਵਿੱਚ ਆਣ ਕੇ ਬਹਿੰਦੇ ਹੋ, ਤੁਹਾਡੇ ਸਰੀਰ ਵਿੱਚੋਂ, ਤੁਹਾਡੇ ਵਿਚਾਰਾਂ ਵਿੱਚੋਂ ਤੁਸੀਂ ਆਪਣੇ ਵਾਤਾਵਰਨ ਨੂੰ, ਆਪਣੇ ਚੁਗਿਰਦੇ ਨੂੰ ਵੀ ਵਧੀਆ ਤਰੋ ਤਾਜ਼ਾ ਕਰ ਦਿੰਦੇ ਹੋ। ਜੇ ਤੁਹਾਡੀ ਜ਼ਿੰਦਗੀ ਵਿੱਚ ਤੁਸੀਂ ਚੰਗੀਆਂ ਵਿਚਾਰਾਂ ਆਪਣੀ ਜ਼ਿੰਦਗੀ 'ਚ ਖੁਸ਼ੀ ਗਮੀ ਆਉਣੀ ਹੈ, ਤੁਸੀਂ ਆਪਣਾ ਅੰਦਰ ਦਾ ਟਿਕਾ ਨਾ ਹਿੱਲਣ ਦਿਓ। ਜਦੋਂ ਤੁਹਾਡੀ ਜ਼ਿੰਦਗੀ 'ਚ ਉਦਾਸੀ ਆਉਂਦੀ ਹੈ ਨਾ, ਇੱਕ ਪਰਿਵਾਰ 'ਚ ਇੱਕ ਜੀਅ 'ਤੇ ਵੀ ਉਦਾਸੀ ਆਉਂਦੀ ਹੈ ਨਾ, ਬਾਕੀ ਪਰਿਵਾਰ ਦੇ ਜੀਆਂ ਨੂੰ ਵੀ ਉਸੇ ਮਾਹੌਲ 'ਚ ਢਾਲਣ ਦੀ ਉਹ ਕੋਸ਼ਿਸ਼ ਕਰਦਾ। ਤਾਂ ਸਤਿਗੁਰ ਨੇ ਤਾਂ ਆਖਿਆ ਸੀ ਜ਼ਿੰਦਗੀ 'ਚ ਖੇੜਾ ਰੱਖੋ, ਖੁਸ਼ੀ ਰੱਖੋ, ਤੇ ਵਿਗਾਸ ਖੇੜਾ ਚੰਗੇ ਕੰਮਾਂ ਵਿੱਚੋਂ ਪੈਦਾ ਹੋਣਗੇ। ਜਦੋਂ ਸਾਡਾ ਮਨ ਸੱਚ ਦੀ vichar ਨਾਲ ਜੁੜੇਗਾ, ਸੱਚ ਦੇ ਗੁਣ ਜ਼ਿੰਦਗੀ 'ਚ ਆਉਣਗੇ, ਸਦਾਚਾਰੀ ਜੀਵਨ ਜਿਊਏਗਾ, ਮਨੁੱਖ ਦੀ ਜ਼ਿੰਦਗੀ ਵਿੱਚ ਖੁਸ਼ੀ ਆਏਗੀ। ਆਰਟੀਫਿਸ਼ੀਅਲ ਖੁਸ਼ੀ ਨਹੀਂ, ਨਕਲੀ ਖੁਸ਼ੀ ਨਹੀਂ, ਅਸਲੀ ਖੁਸ਼ੀ। ਉਹ ਅਸਲੀ ਖੁਸ਼ੀ ਆਉਣੀ ਚੰਗਿਆਂ ਕੰਮਾਂ ਵਿੱਚੋਂ। ਜਿਉਂ-ਜਿਉਂ ਮਨੁੱਖ ਚੰਗੇ ਕੰਮ ਕਰੇਗਾ, ਚੰਗੇ ਕੰਮ ਕਰਨ ਦੀ ਆਦਤ ਪਾਏਗਾ, ਜੀਵਨ ਖੂਬਸੂਰਤ ਬਣੇਗਾ। ਮਨ ਦੀ ਘਾੜਤ ਘੜਨ ਲਈ ਸਤਿਗੁਰ ਨੇ ਕਿੱਡਾ ਵੱਡਾ ਜ਼ੋਰ ਦਿੱਤਾ ਹੈ। ਜਦੋਂ ਸਾਡਾ ਮਨ ਖੁਸ਼ ਹੁੰਦਾ ਹੈ, ਸਾਡੀਆਂ ਅੱਖਾਂ ਸਹੀ ਵੇਖਦੀਆਂ ਨੇ, ਕੰਨ ਸਹੀ ਸੁਣਦੇ ਨੇ, ਜ਼ੁਬਾਨ ਸਹੀ ਬੋਲਦੀ ਹੈ, ਸਾਡੇ ਕਰਮ ਇੰਦਰੇ, ਗਿਆਨ ਇੰਦਰੇ ਇੱਕ ਸੂਤਰ 'ਚ ਪਰੋਏ ਜਾਂਦੇ ਨੇ। ਜਦੋਂ ਮਨ ਉਦਾਸ ਹੁੰਦਾ, ਤੁਸੀਂ ਕਦੀ ਤਜਰਬਾ ਕਰਕੇ ਵੇਖਿਓ, ਜਦੋਂ ਤੁਹਾਡਾ ਮਨ ਅਪਸੈਟ ਹੋਏਗਾ ਨਾ, ਉਦੋਂ ਤੁਹਾਡਾ ਤਨ ਵੀ ਅਪਸੈਟ ਹੋਏਗਾ। ਸਾਰੀਆਂ ਬਿਮਾਰੀਆਂ ਕਿਤੇ ਖਾਣ ਨਾਲ ਥੋੜ੍ਹਾ ਹੁੰਦੀਆਂ ਨੇ। ਕੁਝ ਬਿਮਾਰੀਆਂ ਦਾ ਕਾਰਨ ਤੁਹਾਡੇ ਮਨ ਦੀ ਸੋਚਣ ਸ਼ਕਤੀ ਨਾਲ ਵੀ ਹੈ। ਤੁਸੀਂ ਚਿੰਤਾ ਨਹੀਂ ਕਹਿੰਦੇ, ਚਿੰਤਾ ਬੰਦੇ ਨੂੰ ਜਿਉਂਦੇ ਨੂੰ ਮੁਰਦਾ ਕਰ ਦਿੰਦੀ ਹੈ ਵੀ 24 ਘੰਟੇ ਤੁਸੀਂ ਚਿੰਤਨ ਕਰੀ ਜਾਓ, ਸੋਚੀ ਜਾਓ। ਮੰਨ ਲਓ ਹੁਣ ਕੋਈ ਘਟਨਾ ਵਾਪਰ ਗਈ, ਤੁਸੀਂ ਉਹਦਾ ਚਿੰਤਨ ਕਰੀ ਜਾਓ, ਤੁਸੀਂ ਦੂਰ ਬੈਠੇ ਉਸ ਘਟਨਾ ਨੂੰ ਸਹੀ ਤੇ ਕਰ ਨਹੀਂ ਸਕਦੇ, ਉਹ ਘਟਨਾ ਤੇ ਆਪਣੀ ਜਗ੍ਹਾ ਘਟੀ ਹੋਈ ਹੈ, ਉਲਟਾ ਆਪਾਂ ਰੋਗੀ ਹੋ ਜਾਣਾ ਹੈ। ਸਤਿਗੁਰੂ ਜੀ ਕਹਿੰਦੇ ਚੰਗਾ ਪੱਖ ਸੋਚੋ ਆਪਣੀ ਜ਼ਿੰਦਗੀ, ਚੰਗੀਆਂ ਵਿਚਾਰਾਂ ਜ਼ਿੰਦਗੀ 'ਚ ਲੈ ਕੇ ਆਓ। ਇਹੋ ਸਾਨੂੰ ਸਤਿਗੁਰ ਨੇ ਇਹ ਉਤਸ਼ਾਹ ਬਖਸ਼ਿਸ਼ ਕੀਤਾ ਸੀ ਕਿ ਆਪਣੀ ਜ਼ਿੰਦਗੀ ਵਿੱਚ ਜਦੋਂ ਤੁਸੀਂ ਚੰਗੀ ਸੰਗਤ ਕਰੋਗੇ, ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਜਦੋਂ ਸੱਤ ਦੀ ਸੰਗਤ ਕਰੇਗਾ ਇਹ ਮਨ ਤਰੇਗਾ, ਬੁਰਿਆਂ ਕੰਮਾਂ ਤੋਂ ਬਚੇਗਾ। ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਤੋ ਹਜ਼ੂਰ ਇੱਥੇ ਸਮਝਾਉਂਦੇ ਆ, ਪਹਿਲੀ ਕਰੂਪ ਕੁਜਾਤ ਕੁਲਖਣੀ ਸਹੁਰੇ ਪਈਏ ਬੁਰੀ ਅਬ ਕੀ ਹੋਣ ਵਾਲੀ, ਜਿਹੜੀ ਗੁਰੂ ਵੱਲੋਂ ਮਿਲੀ ਹੋਈ ਹੈ ਸ੍ਰੇਸ਼ਟ ਮਤ। ਸਰੂਪ, ਇਹ ਸਰੂਪ ਵਾ, ਸੁਜਾਨ ਵਾ, ਸੁਲੱਖਣੀ। ਸਹਿਜੇ, ਹੁਣ ਅੱਗੇ ਗੱਲ ਕਲੀਅਰ ਹੋ ਗਈ, ਸਹਿਜੇ ਉਦਰ ਧਰੀ, ਸਹਿਜੇ ਹੀ ਆਪਣੇ ਉਦਰ ਵਿੱਚ, ਆਪਣੇ ਸਰੀਰ ਵਿੱਚ, ਆਪਣੇ ਇਸ ਬ੍ਰੇਨ ਵਿੱਚ, ਦਿਮਾਗ ਵਿੱਚ ਇਹ ਮਤ ਨੂੰ ਟਿਕਾ ਲਿਆ। ਸਹਿਜੇ ਉਦਰ ਧਰੀ ਭਲੀ ਸਰੀ, ਚੰਗਾ ਹੋਇਆ ਕਹਿੰਦੇ। ਮੂਈ ਮੇਰੀ ਪਹਿਲੀ ਬਰੀ। ਕੀ ਇਹ ਦੁਨਿਆਵੀ ਤੌਰ ਤੇ ਕਿਸੇ ਇਸਤਰੀ ਬਾਰੇ ਭਗਤ ਕਬੀਰ ਜੀ ਇਹ ਸ਼ਬਦ ਵਰਤ ਸਕਦੇ ਵੀ ਚੰਗਾ ਹੋਇਆ ਚੜ੍ਹਾਈ ਕਰ ਗਈ? ਉਹ ਵੀ ਏਡੇ ਵਰਗੇ ਮਹਾਂਪੁਰਸ਼ ਜਿਹੜੇ ਦੁਨੀਆ ਨੂੰ ਤਾਰਨ ਆਏ ਹੋਣ, ਕੋਈ ਨਿਰਾਸ਼ਾਵਾਦੀ ਬੰਦਾ ਤੇ ਸ਼ਬਦ ਬੋਲ ਸਕਦਾ, ਪਰ ਭਗਤ ਕਬੀਰ ਜੀ ਵਰਗੇ ਮਹਾਂਪੁਰਖ ਕੋਲੋਂ ਇਹ ਤੁਸੀਂ ਆਸ ਲਾ ਸਕਦੇ ਹੋ ਵੀ ਆਪਣੀ ਇਸਤਰੀ ਬਾਰੇ ਸ਼ਬਦ ਇਦਾਂ ਦੇ ਬੋਲਣਗੇ, ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਵੀ ਚੰਗਾ ਹੋਇਆ ਮਰ ਗਈ? ਨਾ, ਇੱਥੇ ਗੱਲ ਭੈੜੀ ਮੱਤ ਦੀ ਹੈ, ਜਿਹੜੀ ਮਨ ਦੀ ਭੈੜੀ ਮੱਤ ਹੈ। ਭਲੀ ਸਰੀ ਮੂਈ ਮੇਰੀ ਪਹਿਲੀ ਬਰੀ ਤੇ ਜੁਗ ਜੁਗ ਜੀਵੋ ਮੇਰੀ ਅਬ ਕੀ ਤਰੀ। ਜੁਗ ਜੁਗ ਜਿਉਂਦੀ ਰਵੇ ਜਿਹੜੀ ਮੈਂ ਹੁਣ ਧਾਰਨ ਕੀਤੀ ਹੋਈ ਹੈ। ਕਹੋ ਕਬੀਰ ਜਬ ਲੋਹਰੀ ਆਈ ਵੱਡੀ ਕਾ ਸੁਹਾਗ ਟਰਿਓ। ਜਦੋਂ ਦੀ ਲੋਹਰੀ ਆਈ ਆ, ਗੁਰੂ ਵੱਲੋਂ ਮਿਲੀ ਸ੍ਰੇਸ਼ਟ ਮਤ ਜ਼ਿੰਦਗੀ ਚ ਆਈ ਆ, ਤੇ ਵੱਡੀ ਦਾ ਭਾਵ ਹੰਕਾਰ ਨਾਲ ਭਰੀ ਹੋਈ ਦਾ, ਜਿਹੜੀ ਵਿਸ਼ਿਆਂ ਵਿਕਾਰਾਂ ਨਾਲ ਲੱਦੀ ਪਈ ਸੀ, ਵੱਡੀ ਕਾ ਸੁਹਾਗ ਟਰਿਓ, ਲੋਹਰੀ ਸੰਗ ਭਈ ਅਬ ਮੇਰੇ ਜੇਠੀ ਔਰ ਧਰਿਓ। ਹੁਣ ਮਨ ਵਿੱਚੋਂ, ਆਪਣੇ ਸਰੀਰ ਵਿੱਚੋਂ ਉਹ ਭੈੜੀ ਮੱਤ, ਭੈੜੀ ਬਿਰਤੀ, ਬਿਰਤੀ ਕਰਕੇ ਬੰਦਾ ਚੰਗਾ। ਤੁਸੀਂ ਵੇਖਿਆ ਕਈ ਵਾਰੀ ਆਪਾਂ ਕਹਿੰਦੇ ਹਾਂ ਬੰਦੇ ਦੀ ਬਿਰਤੀ ਬੜੀ ਮਾੜੀ ਆ, ਬਿਰਤੀ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਪਤਾ ਕੀ ਆਂਹਦੇ ਆ? ਘਰ ਹੀ ਬੈਠਿਆਂ ਸ਼ੈ ਮਿਲੇ ਜੇ ਨੀਅਤ ਰਾਸ ਕਰੇ। ਜੇ ਤੇਰੀ ਨੀਅਤ ਸਾਫ਼ ਆ ਨਾ, ਤੇ ਤੇਰੀ ਘਰ ਦੀ ਟੂਟੀ ਦਾ ਪਾਣੀ ਵੀ ਕਿਸੇ ਧਾਰਮਿਕ ਸਥਾਨ ਤੋਂ ਲਿਆਂਦੇ ਜਲ ਨਾਲੋਂ ਘੱਟ ਨਹੀਂ ਹੈਗਾ। ਤੇ ਜੇ ਤੇਰੀ ਬਿਰਤੀ ਮਾੜੀ ਹੈ, ਜਿਹਨੂੰ ਨੀਅਤ ਆਪਾਂ ਕਈ ਵਾਰੀ ਕਈਆਂ ਦੀ ਵੇਖਿਆ ਨਾ, ਕਈਆਂ ਦੀ ਨੀਅਤ ਬੜੀ ਚੰਗੀ, ਕਿਸੇ ਦਾ ਕੰਮ ਵੇਖਣਗੇ, ਕਿਸੇ ਦੇ ਕੱਪੜੇ ਵੇਖਣਗੇ, ਕਿਸੇ ਦਾ ਪਰਿਵਾਰ ਜੁੜਿਆ ਵੇਖਣਗੇ ਤੇ ਅਸੀਸ ਨਿਕਲ ਵੀ ਸ਼ੁਕਰ ਹੈ ਵੀ ਮਹਾਰਾਜ ਵਧੀਆ ਤਰੀਕੇ ਨਾਲ ਤਰੱਕੀ ਕਰ ਰਿਹਾ। ਤੇ ਕਈਆਂ ਦੀ ਬਿਰਤੀ ਐਡੀ ਭੈੜੀ ਹੁੰਦੀ ਹੈ ਵੀ ਜਿਹਨੂੰ ਆਪਾਂ ਪੰਜਾਬੀ 'ਚ ਇੱਕ ਸ਼ਬਦ ਬੋਲਦੇ ਵੀ ਬੰਦਾ ਵੇਖ ਕੇ ਅੰਦਰੋਂ ਸੜ ਗਿਆ, ਦੁਖੀ ਹੋਇਆ, ਖੁਸ਼ ਨਹੀਂ ਹੋਇਆ ਉਹ ਬੰਦਾ। ਤੇ ਪਾਤਸ਼ਾਹ ਕਹਿੰਦੇ ਤੁਰਿਆ ਫਿਰ ਜਿੱਥੇ ਮਰਜ਼ੀ ਯਾਤਰਾ ਕਰਦਾ ਫਿਰ। ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਬੰਦੇ ਨੂੰ ਸਮਝਾਇਆ ਤੇ ਅੰਦਰ ਨੂੰ ਆ ਵੀ ਤੂੰ ਆਪਣੇ ਅੰਦਰ ਨੂੰ ਚੇਂਜ ਕਰ ਲਾ, ਆਪਣਾ ਸੁਭਾਅ ਬਦਲ ਲਾ। ਆਪਣੇ ਸੁਭਾਅ ਨੂੰ ਬਦਲਣਾ ਹੀ ਰੱਬ ਪਾਉਣਾ ਸਾਧ ਸੰਗਤ ਜੀ, ਇਹ ਤੋਂ ਸੌਖਾ ਕੰਮ ਹੋ ਸਕਦਾ ਭਲਾ ਕੋਈ? ਤੋ ਇੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਅਧਮ ਚੰਡਾਲੀ ਭਈ ਬ੍ਰਾਹਮਣੀ, ਅੱਤ ਦੀ ਚੰਡਾਲ ਬਿਰਤੀ ਬ੍ਰਾਹਮਣੀ ਬਣ ਗਈ, ਸੂਧੀ ਤੇ ਸ੍ਰੇਸ਼ਟਾਈ ਰੇ ਪਾਤਾਲੀ ਆਕਾਸ਼ੀ ਸਖਣੀ, ਜਿਹੜੀ ਪਤਾਲ ਤੋਂ ਲੈ ਕੇ, ਹੁਣ ਤੁਸੀਂ ਵੇਖੋ ਪਤਾਲ ਦਾ ਭਾਵ ਕਿ ਬਿਲਕੁਲ ਨੀਵਾਂ ਪਾਸਾ, ਆਕਾਸ਼ ਭਾਵ ਜਿਹੜੀ ਦੁਨੀਆ ਦੇ ਸਾਰੇ ਪਦਾਰਥ, ਕਈ ਵਾਰੀ ਵੇਖੇ ਨਾ, ਕਈ ਵਾਰੀ ਬੰਦੇ ਕੋਲ ਹੁੰਦਾ ਸਾਰਾ ਕੁਝ ਹੈ, ਜਿਹਨੂੰ ਆਪਾਂ ਸ਼ਬਦ ਬੋਲਦੇ ਵੀ ਨੀਅਤ ਨਹੀਂ ਰੱਜਦੀ ਬੰਦੇ ਦੀ, ਭੁੱਖਿਆਂ ਭੁੱਖ ਨਾ ਜੇ ਬੰਨਾ ਪੁਰੀਆਂ ਭਾਰ। ਆ ਤੇ ਭਲਾ ਹੋਵੇ ਹਰ ਇੱਕ ਬੰਦੇ ਨੂੰ ਮਾਲਕ ਨੇ ਕਾਰੋਬਾਰ ਬਖਸ਼ਿਸ਼ ਕੀਤਾ, ਪਰ ਅਜੇ ਵੀ ਤੁਸੀਂ ਸਮਾਜ ਵਿੱਚ ਵੇਖੋ, ਇੱਥੇ ਤੇ ਸ਼ਾਇਦ ਦਾਜ ਦੂਜ ਵਾਲਾ ਕੰਮ ਨਹੀਂ ਹੋਣਾ। ਆਪਾਂ ਪੰਜਾਬ ਵੇਖਦੇ ਹਾਂ ਵੀ ਕਈ ਵਾਰੀ ਘਰ ਗੱਡੀ ਵੀ ਖਲੋਤੀ ਹੁੰਦੀ ਹੈ, ਬੁਲਟ ਮੋਟਰਸਾਈਕਲ ਵੀ ਖਲੋਤਾ ਹੁੰਦਾ ਵਾ, ਸਾਧਨ ਖਲੋਤੇ ਹੁੰਦੇ ਆ ਘਰ 'ਚ, ਪਰ ਫਿਰ ਵੀ ਜਦੋਂ ਲੜਕਾ ਮੰਗਣਾ ਹੁੰਦਾ ਤੇ ਉਹ ਕਈ ਵਾਰੀ ਉਹ ਪੁੱਛਦੇ ਅੱਗਿਓਂ ਲੜਕੀ ਵਾਲੇ ਵੀ ਕੋਈ ਤੁਹਾਡੀ ਮੰਗ ਜੀ, ਤੇ ਕਈ ਤੇ ਸਿੱਧਾ ਹੀ ਮੰਗ ਲੈਂਦੇ ਤੇ ਕਈ ਤਰੀਕੇ ਨਾਲ ਕਹਿੰਦੇ ਉੱਦਾਂ ਤੇ ਰੱਬ ਦਾ ਸਾਰਾ ਕੁਝ ਦਿੱਤਾ ਸਾਡੇ ਘਰ। ਹੁਣ ਇਹ ਸ਼ਬਦ ਦਾ ਵੀ ਭਾਵ ਹੁੰਦਾ ਵੀ ਉੱਦਾਂ ਤੇ ਰੱਬ ਦਾ ਸਾਰਾ ਕੁਝ ਦਿੱਤਾ ਹੈਗਾ ਵਾ, ਪਰ ਅੱਗੇ ਤੁਹਾਡੀ, ਬੋਲੋ ਸਾਧ ਸੰਗਤ ਜੀ, ਉਹ ਮਰਜ਼ੀ ਦਾ ਭਾਵ ਇਹ ਹੁੰਦਾ ਵਾ ਵੀ ਕਈ ਵਾਰੀ ਘਰ ਖਲੋਤਾ ਹੁੰਦਾ ਸਾਧਨ, ਉਹ ਆਂਹਦੇ ਨਵਾਂ ਆਊ ਤੇ ਪਹਿਲਾਂ ਵੇਚ ਦਾਂਗੇ। ਆਹ ਤੇ ਹੁਣ ਫਰਕ ਪੈ ਗਿਆ। ਅੱਗੇ ਥੋੜ੍ਹਾ ਚਿਰ ਪਹਿਲਾਂ ਜੇ ਕਿਸੇ ਨੇ ਕਹਿਣਾ ਵੀ ਫਰਿੱਜ ਨਹੀਂ ਹੈਗੀ, ਕਹਿਣਾ ਅਜੇ ਮੁੰਡਾ ਨਹੀਂ ਵਿਆਹਿਆ, ਵੀ ਉਹ ਆਮ ਬੰਦੇ ਨੇ ਸੋਚਣਾ ਵੀ ਸ਼ਾਇਦ ਮੁੰਡੇ ਨਾਲ ਫਰਿੱਜ ਦਾ ਕੀ ਸੰਬੰਧ ਹੈ। ਉਹ ਕਹਿਣਾ ਵੀ ਦੋ ਹੋ ਜਾਣੀਆਂ ਉੱਦਾਂ ਘਰ 'ਚ, ਵੀ ਇੱਕ ਨੂੰਹ ਨੇ ਲੈ ਆਉਣੀ, ਇੱਕ ਪਹਿਲਾਂ ਘਰ 'ਚ ਹੈਗੀ ਆ। ਆਹ ਤੇ ਹੌਲੀ ਹੌਲੀ ਤਰੱਕੀ ਕੀਤੀ ਆ, ਲੋਕ ਪੜ੍ਹ ਲਿਖ ਗਏ ਆ, ਕਹਿੰਦੇ ਯਾਰ ਇਹਨਾਂ ਗੱਲਾਂ 'ਚੋਂ ਬਾਹਰ ਨਿਕਲੋ, ਇਹ ਲਾਲਚ ਆਪਣੀ ਜ਼ਿੰਦਗੀ 'ਚੋਂ ਬਾਹਰ ਕੱਢੋ, ਧੀਆਂ ਪੜ੍ਹਾ ਲਿਖਾ ਕੇ ਉਹਨਾਂ ਨੂੰ ਐਜੂਕੇਸ਼ਨ ਦਿਓ, ਸਭ ਤੋਂ ਵੱਡਾ ਦਾਜ ਸਮਾਜ ਵਾਸਤੇ ਇਹੋ ਹੀ ਆ। ਤੋ ਇਹ ਹੌਲੀ ਹੌਲੀ ਪੱਖ ਜ਼ਿੰਦਗੀ 'ਚ ਸਾਹਮਣੇ ਆਇਆ, ਨਹੀਂ ਤੇ ਸਮਾਜ ਅਜੇ ਵੀ ਨਹੀਂ ਅੱਛਾ ਸੁਧਾਰ ਅਜੇ ਵੀ ਕੁਝ ਲੋਕਾਂ 'ਚ ਉੱਦਾਂ ਹੀ ਆ, ਇੰਨਾ ਕੁਝ ਵਾਪਰਨ ਤੋਂ ਬਾਅਦ ਵੀ ਅਜੇ ਵੀ ਗੱਲ ਉੱਥੇ ਖਲੋਤੀ ਕਈ ਵਾਰੀ ਸਮਾਜ ਦੇ ਵਿੱਚ।
ਕਿਉਂਕਿ ਅੰਦਰ ਬਿਰਤੀ ਜਿਹੜੀ ਆ, ਹੁਣ ਕਈ ਵਾਰੀ ਸਾਰਾ ਕੁਝ ਹੁੰਦਾ ਬੰਦੇ ਦੀ ਬਿਰਤੀ। ਕਈ ਵਾਰੀ ਤੁਸੀਂ ਵੇਖੋ, ਪੁੱਛੋ ਕੀ ਹਾਲ ਆ ਜੀ, ਕਈ ਬੰਦੇ ਤੁਹਾਨੂੰ ਥੋੜ੍ਹੀ ਜਿਹੀ ਤਨਖਾਹ 'ਚ ਵੀ ਕਹਿਣਗੇ ਕੀ ਹਾਲ ਆ, ਕਹਿਣਗੇ ਬੜੀ ਰੱਬ ਦੀ ਕਿਰਪਾ ਯਾਰ, ਰੱਬ ਨੇ ਔਕਾਤ ਤੋਂ ਵੱਧ ਕੇ ਦੇ ਦਿੱਤਾ। ਤੇ ਕਈ ਪਤਾ ਕਹਿਣਗੇ ਬਸ ਆਈ ਚਲਾਈ ਆ, ਪੰਜ ਪੰਜ ਹੀ ਨਹੀਂ ਪੂਰੇ ਹੁੰਦੇ। ਉਹ ਜਿਹੜੇ ਪੰਜ ਪੰਜ ਆ ਨਾ, ਇਹ ਨਹੀਂ ਸਮਝ ਆਈ ਵੀ ਇਹ ਪੰਜ ਪੰਜ ਕਿਹੜੇ ਅਜੇ ਤੱਕ।